ਆਪਾਂ ਮੈਚ ਦੀਆਂ ਜਿਹੜੀਆਂ ਰੇਡਾਂ ਨੇ ਉਹਦਾ ਕੀ ਡਿਸੀਜਨ ਹੈ, ਕਿਰਪਾ ਕਰਕੇ ਫਾਈਨਲ ਡਿਸੀਜਨ ਸਾਨੂੰ ਜ਼ਰੂਰ ਦੱਸ ਦਿਓ,
ਕਿਉਂਕਿ ਸਾਨੂੰ ਜ਼ਰੂਰ ਦੱਸਿਆ ਜਾਵੇ। ਮੈਂ ਸ਼ੁਰੂ ਹੋਣ ਲੱਗਿਆ ਕਿ ਜਦੋਂ ਮੈਂ ਸਮਾਪਤ ਹੋਊਗਾ ਫਿਰ ਕਈ ਵਾਰ ਰੌਲਾ ਪੈ ਜਾਣਾ ਕਿ ਇੰਨੀਆਂ ਦਿੱਤੀਆਂ ਸੀਗੀਆਂ ਤੇ ਤੁਸੀਂ ਨੇ ਇੰਨੀਆਂ ਖੜਾਤੀਆਂ। ਸਾਡੇ ਗੁਰੀ ਦੀਆਂ ਤਿੰਨ ਰੇਡਾਂ ਤੇ ਸਰਬਾ ਆਸਟ੍ਰੇਲੀਆ ਤੇ ਪਾਲਾ ਆਸਟ੍ਰੇਲੀਆ, ਗਗਨ ਰੰਧਾਵਾ, ਗਿਆਰਾਂ ਹਜ਼ਾਰ ਰੁਪਈਆ, ਗਿਆਰਾਂ ਹਜ਼ਾਰ ਗੁਰੀ ਤਿੰਨ ਕਬੱਡੀਆਂ ਤੇ ਦਿੜਬੇ ਦਾ ਹਰ ਇੱਕ ਜੱਫਾ ਇੱਕੀ ਸੌ ਦਾ ਇਹਨਾਂ ਭਰਾਵਾਂ ਵੱਲੋਂ।
ਸਾਢੇ ਸਤਾਰਾਂ ਤੇ ਅਠਾਰਾਂ।
ਸਾਢੇ ਸਤਾਰਾਂ ਤੇ ਅਠਾਰਾਂ ਫੈਸਲਾ ਹੋ ਗਿਆ ਨਾ, ਤੇ ਮੈਚ ਸ਼ੁਰੂ ਹੋ ਜਾਂਦਾ ਤੇ ਉਸ ਤੋਂ ਬਾਅਦ ਮਣੀ ਰੌਲਾ ਪੈ ਜਾਣਾ ਸੀ। ਆਓ ਪਹਿਲੀ KABADDI ਤੁਹਾਡੇ ਸਾਹਮਣੇ ਗਿਆਰਾਂ ਹਜ਼ਾਰ ਦੀ। ਆਓ ਗੁਰੀ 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 ਗੁਰੀ, ਪਰ ਦੂਜੇ ਪਾਸੇ ਆਓ ਸੱਤੂ ਖਡੂਰ ਸਾਹਿਬ ਵਾਲਾ ਗਿਆਰਾਂ ਹਜ਼ਾਰ ਦੀ ਪਹਿਲੀ ਸਫਲ ਪਾ ਗਿਆ। ਉਹ ਸੰਧੂਆ ਧਲੇਰ ਵਾਲਾ ਸਫਲ ਪਾ ਗਿਆ। ਸਾਹਮਣੇ ਬਲਕਰਨ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਬਲਕਰਨ ਦਾ ਕਲਿਆਣ ਸੁੱਖਾ ਪਿੰਡ ਹੈ ਮੇਰੇ ਵੀਰੋ, ਅੱਜ ਦੇ ਟਾਈਮ ਦਾ ਟੌਪਰ ਧਾਵੀ ਆ ਮੈਚ ਦੀ ਫਾਈਨਲ ਮੈਚ ਦੀ ਮੇਰੇ ਵੀਰੋ ਆਪਣੀ ਟੀਮ ਵੱਲੋਂ ਆਹ KABADDI ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਆਓ ਸਾਹਮਣੇ ਦੜਬੇ ਦੀ ਧਰਤੀ ਦੇ ਚਾਰ ਜਾਫੀ ਤਿਆਰ, ਉਹ ਚਾਰਾਂ ਚੋਂ ਚੀਮਾ ਤੇ ਡਬਲ ਟੱਚ ਦਾ ਟੈਕਨੀਕਲ ਇਸ਼ਾਰਾ ਮੇਰੇ ਵੀਰੋ, ਪੁਆਇੰਟ ਧਾਵੀ ਦੇ ਵਾਸਤੇ ਜੁੜਦਾ ਹੋਇਆ ਹੈ।
ਤੇ ਆਓ ਕਹਿੰਦੇ ਇੱਕ ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੰਕਿਤ ਲਾਠ ਦੀ ਧਰਤੀ ਦਾ ਅੱਗੇ ਵੱਲ ਵਾਧਾ ਹੋਇਆ। ਤੇ ਦੂਜੇ ਪਾਸੇ
ਮਾਸਟਰ ਆਹੀ ਮੈਚ ਹੈ ਹੁਣ ਇੱਕੋ ਥੋੜੀ ਜੀ
ਥੋੜੀ ਸੱਟ ਮਹਿਸੂਸ ਕੀਤੀ ਹੈ। ਸੱਤੇ ਠੀਕ ਹੈ?
ਮਾਸਟਰ।
ਠੀਕ ਹੈ ਜੀ, ਓਕੇ, ਠੀਕ ਹੈ। ਮਾਸਟਰ ਸਾਊਂਡ ਭਦੌੜ ਵਾਲਿਆਂ ਦੀ ਬਹੁਤ ਪਿਆਰੀ ਸਾਊਂਡ ਹੈ। ਜਮਲੇ ਜੱਟ ਦੀ ਤੂੰਬੀ ਦੇ ਵਾਂਗ ਸਪੀਕਰ ਖੜਕਦੇ ਹੈ। ਬੜੀ ਪਿਆਰੀ ਸਾਊਂਡ ਆ ਕਹਿੰਦੇ, ਜਿਹਦੀ ਡਿਮਾਂਡ ਹਰ ਇੱਕ ਖੇਡ ਮੇਲੇ ਤੇ ਰਹਿੰਦੀ ਹੈ ਮੇਰੇ ਵੀਰੋ, ਹਰ ਇੱਕ ਖੇਡ ਮੇਲੇ ਤੇ ਰਹਿੰਦੀ ਹੈ। ਆਓ KABADDI ਪਾਉਣ ਦੇ ਲਈ ਹਰਿਆਣੇ ਵਾਲਾ ਅੰਕਿਤ ਲਾਟ ਪਿੰਡ ਵਾਲਾ ਅੱਗੇ ਵੱਲ ਵੱਧ ਗਿਆ। ਉਹ ਸਵਰਨਿਆ ਸ਼ੇਰ, ਓਏ ਕਹਾਣੀ।
ਆਓ ਸਾਹਮਣੇ ਹਰਿਆਣੇ ਦਾ ਸ਼ੋਰਾ ਮੇਰੇ ਵੀਰੋ ਅੰਕਿਤ, ਇਹਦਾ ਲਾਠ ਪਿੰਡ ਹੈ ਮੇਰੇ ਵੀਰੋ, ਰੇਡ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸਾਹਮਣੇ ਚਾਰ ਜਾਫੀਆਂ ਚੋਂ ਆ ਗੁਰਦਿੱਤਾ KABADDI ਦਾ ਟਾਰਜ਼ਨ ਮੇਰੇ ਵੀਰੋ, ਹੁਣ ਦੇਖਾਂਗੇ ਡੱਕ ਪਾਉ ਕੇ ਨਹੀਂ।
ਇਹ ਮੋਟਰਸਾਈਕਲ ਮੋਟਰਸਾਈਕਲ ਮੋਟਰਸਾਈਕਲ, ਆਓ ਗੁਰਦਿੱਤਾ ਮੋਟਰਸਾਈਕਲ ਦੀ ਹਵਾ ਚੈੱਕ ਕਰਦਾ ਹੈ, ਪਰ ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਸ਼ਿਮੂ ਕੰਗ ਕੱਲੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਕੈਨੇਡਾ ਖੇਡਿਆ, ਯੂਰਪ ਖੇਡਿਆ, ਆਸਟ੍ਰੇਲੀਆ 'ਚ ਇਹ ਬੱਬਰ ਸ਼ੇਰ ਨੇ ਬੱਲੇ ਬੱਲੇ ਕਰਵਾਈ ਹੈ। ਪਰ ਦੂਜੇ ਪਾਸੇ ਦਿੜਬੇ ਵਾਲੇ ਕਹਿੰਦੇ ਅੱਜ ਬੀਲੇ ਦਾ ਮੋਟਰਸਾਈਕਲ ਅਸੀਂ ਨੇ ਘਰ ਨੂੰ ਲੈ ਕੇ ਜਾਣਾ ਹੈ। ਸਾਹਮਣੇ ਸ਼ਿਮੂ ਕੰਗ ਕੱਲੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਉਹ ਵੇਖਾਂਗੇ ਇੱਕ ਪਾਸੇ ਜੱਸਾ ਦੜਵੇ ਵਾਲਾ ਤੇ ਦੂਜੇ ਪਾਸੇ ਸ਼ਿਮੂ ਕੰਗ ਕੱਲੇ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਸ਼ੈਲੀ ਦੀ KABADDI ਸਵਰਨਿਆ ਛੇੜ ਕਹਾਣੀ ਸ਼ੈਲੀ।
ਸਵਰਗਵਾਸੀ ਜਸਵੀਰ ਸਿੰਘ ਸਿੱਧੂ ਯੂਕੇ ਵਾਲਿਆਂ ਵੱਲੋਂ ਜੇ ਗੁਰਦਿੱਤ ਤਿੰਨ ਜੱਫੇ ਲਾਉਂਦਾ ਗਿਆਰਾਂ ਹਜ਼ਾਰ ਦਿੱਤਾ ਜਾਊ। ਨਾ ਦੱਸ ਕੇ ਜਾਓ ਭਰਾ ਬਣ ਕੇ।
ਸ਼ੈਲੀ ਦੀ KABADDI ਸੱਤੂ ਖਡੂਰ ਸਾਹਿਬ ਵਾਲਾ ਮੋਟਰ
ਹੈਲੋ, ਇੱਕ ਮਿੰਟ। ਫੌਜੀ ਸਿੱਧੂ ਆਸਟ੍ਰੇਲੀਆ ਨਾਲ ਸਾਬਾ ਸਿੱਧੂ ਯੂਕੇ, ਲਾਭਾ ਸਿੱਧੂ ਯੂਕੇ ਤੇ ਨਿੱਕਾ ਸਿੱਧੂ ਯੂਕੇ ਨਾਲ ਵੱਲੋਂ ਟਾਰਜ਼ਨ ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਦੇ ਸਾਹਮਣੇ।
ਤੇ ਦਿੜਬੇ ਵਾਲਿਓ, ਓ ਦਿੜਬੇ ਵਾਲਿਓ, ਲੈ ਵੀ ਸੱਤੂ ਖਡੂਰ ਸਾਹਿਬ ਵਾਲਿਆ ਤੇਥੋਂ ਮੋਟਰਸਾਈਕਲ ਖੋਹਣ ਲੱਗਿਆ ਚੀਮਾ ਦਿੜਬੇ ਵਾਲਾ।
ਬਲਕਰਨ ਮੇਰੇ ਮਿੱਤਰੋ KABADDI ਪਾਉਣ ਲਈ ਵਧਿਆ ਹੋਇਆ।
ਆਸਟ੍ਰੇਲੀਆ, ਪਾਲਾ ਆਸਟ੍ਰੇਲੀਆ, ਗਗਨ ਰੰਧਾਵਾ ਉਹਨਾਂ ਵੱਲੋਂ ਹਰ ਇੱਕ ਜੱਫਾ ਦਿੜਬੇ ਦਾ ਮੇਰੇ ਵੀਰੋ। ਉਹ ਕਹਿੰਦੇ ਇੱਕੀ ਸੌ ਦਾ ਤੇ ਗਿਆਰਾਂ ਹਜ਼ਾਰ ਦੀ ਧਲੇਰ ਵਾਲੇ ਗੁਰੀ ਦੀ ਦੂਜੀ ਪੈ ਗਈ ਉਹ ਸਵਰਨਿਆ, ਦੂਜੀ ਪੈ ਗਈ ਤੇ ਸ਼ੇਰ ਕਹਾਣੀ।
ਆਓ ਕਹਿੰਦੇ ਦੂਜੀ ਪਾ ਗਿਆ ਸਫਲ ਮੇਰੇ ਵੀ ਉਹ ਧਲੇਰ ਵਾਲਾ ਗੁਰੀ। ਆਓ ਸਾਹਮਣੇ ਅਗਲੀ KABADDI ਸਿੰਮੂ ਹੈ, ਕੰਗ ਕੱਲੇ ਪਿੰਡ ਵਾਲਾ ਮੇਰੇ ਵੀਰੋ, ਹੋ ਸਿੰਮੂ ਮਾਝੇ ਵਾਲਾ ਖੇਡ ਮੈਦਾਨ 'ਚ KABADDI ਪਾਉਣ ਲਈ ਵਧਿਆ ਹੋਇਆ ਸਾਹਮਣੇ ਦੜਬੇ ਦੀ ਧਰਤੀ ਦਾ। ਆਓ ਦੇਖਦੇ ਆ ਜੱਸਾ ਮੇਰੇ ਵੀਰੋ ਕਰਾਉਂਦਾ ਬੱਲੇ ਬੱਲੇ, ਫੜਿਆ ਗੁੱਟ, ਬੱਜੂ ਕੈਂਚੀ, ਲੱਗਦਾ ਜੱਫਾ।
KABADDI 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 KABADDI.
ਆਓ ਗਿੱਟਾ, ਆਓ ਗਿੱਟਾ, ਆਓ ਗਿੱਟਾ, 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 ਗਿੱਟਾ।
ਇਹ ਗਿੱਟਾ ਨਹੀਂ ਫੜਿਆ, ਇਹ ਤਾਂ ਮੋਟਰਸਾਈਕਲ ਦੀ ਮੁੰਡੇ ਨੇ ਹਵਾ ਚੈੱਕ ਕੀਤੀ ਹੈ। ਉਹ ਦਿੜਬੇ ਵਾਲਾ ਜੱਸਾ ਜੱਫਾ ਲਾ ਗਿਆ। ਤਿੰਨ ਜਾਫੀ ਮੋਟਰਸਾਈਕਲ ਤੇ ਬਹਿ ਗਏ, ਤਿੰਨਾਂ ਦਾ ਚਲਾਨ ਹੁੰਦਾ ਉਹ ਸੰਧੂਆ, ਦੋ ਸਵਾਰੀਆਂ ਜਾਂ ਕੱਲੀ ਚਾਹੀਦੀ ਹੈ। ਸ਼ੇਰ ਕਹਾਣੀ ਕਿਰਾਂ
ਆਓ ਕੱਲੀ ਸਵਾਰੀ ਚਾਹੀਦੀ ਆ, ਤਿੰਨ ਦਾ ਚਲਾਨ ਹੁੰਦਾ ਮੇਰੇ ਮਿੱਤਰੋ।
ਤੇ
ਅੰਕਿਤ ਲਾਠ ਵਾਲਾ KABADDI ਪਾ ਰਿਹਾ। ਹੁਣ ਦੇਖਾਂਗੇ ਖਡੂਰ ਵਾਲਾ ਸੱਤੂ ਜਾਂ ਗੁਰਦਿੱਤ ਮੇਰੇ ਵੀਰੋ।
ਪਾਣੀ
ਹੋ ਗੁਰਦਿੱਤ ਤੇ ਵੀ ਗਿਆਰਾਂ ਹਜ਼ਾਰ ਲੱਗਾ ਹੋਇਆ ਤਿੰਨ ਜੱਫੇ ਦਾ।
ਤੇ
ਹੁਣ ਦੇਖਾਂਗੇ ਜੱਫਾ ਲੱਗੂ, ਜੱਫਾ ਲੱਗੂ ਕਿ ਜਾਂ ਫਿਰ ਅੰਕਿਤ ਭੱਜੂ ਮੇਰੇ ਵੀਰੋ। ਆਓ ਸਿਰੇ ਦੀ ਟੱਕਰ।
ਏ ਆ ਪਾਣੀ ਤੇ ਡਿਊਟੀ ਹੈ ਜਿਨ੍ਹਾਂ ਦੀ, ਪਾਣੀ ਗਰਾਊਂਡ 'ਚ ਪਹੁੰਚਦਾ ਕਰ ਦਿਓ ਪਾਣੀ, ਜਿਨ੍ਹਾਂ ਦੀ ਪਾਣੀ ਤੇ ਡਿਊਟੀ ਹੈ। ਬਲਕਰਨ ਕਹਿੰਦੇ ਕਲਿਆਣ ਸੁੱਖੇ ਵਾਲਾ KABADDI ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਸਾਹਮਣੇ ਤੱਕਾਂਗੇ ਇੱਕ ਪਾਸੇ ਚੀਮਾ, ਇੱਕ ਪਾਸੇ ਜੱਸਾ ਦੜਵੇ ਵਾਲਾ ਤੇ ਹੈਲੋ
ਹਾਂਜੀ, ਬਲਕਰਨ ਮੇਰੇ ਵੀਰੋ ਸਮੇਂ KABADDI ਪਾ ਰਿਹਾ, ਸਾਹਮਣੇ ਚੀਮਾ ਔਰ ਕਲਿਆਣਾ ਵਾਲਾ ਬਲਕਰਨ ਮੇਰੇ ਵੀਰੋ ਟੌਪ ਦਾ ਨੰਬਰ ਜੋੜ ਗਿਆ। ਆ ਬੇਨਤੀ ਆ ਮਾਸਟਰ ਸਾਊਂਡ ਪੜਾਉਣ ਵਾਲਿਆਂ ਨੂੰ, ਮਾਈਕ ਜਿਹੜੇ ਬੰਦ ਹੋ ਰਿਹਾ ਭਰਾ ਬਣ ਕੇ ਹੁਣ ਆਹੀ ਮੈਚ ਹੈ, ਸਿਰਫ ਦਸ ਮਿੰਟ ਦੀ ਗੱਲ ਆ।
ਹੈਲੋ
ਵੱਡਾ ਧੰਨਵਾਦ।
ਤੇ ਜਿਨ੍ਹਾਂ ਦੀ ਪਾਣੀ ਤੇ ਡਿਊਟੀ ਆ ਗਰਾਊਂਡ ਦੇ ਵਿੱਚ ਪਾਣੀ ਪਾਉਣ ਦਾ ਕਰ ਦਿਓ। ਸਾਹਮਣੇ ਸ਼ੈਲੀ ਦੜਵੇ ਵਾਲਾ ਕੌਡੀ ਪਾ ਰਿਹਾ, ਇੱਕ ਪਾਸੇ ਸੱਤੂ ਹੈ। ਆਹ ਖਡੂਰ ਸਾਹਿਬ ਦੀ ਧਰਤੀ ਦਾ ਬੱਲੇ ਬੱਲੇ ਹੋ ਗਈ ਮਿੱਤਰੋ। ਤਿੰਨ ਜਾਫੀ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਏ, ਉਹ ਸਵਰਨਿਆ ਛਾਲ ਮਾਰ ਕੇ ਬਹਿ ਗਏ। ਤੇ ਹੁਣ ਵੇਖਾਂਗੇ ਤਿੰਨਾਂ ਚੋਂ ਕਿਹੜਾ ਕੱਲਾ ਰਹੂਗਾ, ਜਾਂ ਦੋ ਰਹਿਣਗੇ ਜਾਂ ਤਿੰਨੇ ਰਹਿਣਗੇ।
ਉਧਰ ਸਾਡੇ ਵੀਰ ਸਰਦਾਰ ਹਾਕਮ ਸਿੰਘ ਜੀ ਸਿੱਧੂ ਨੰਬਰਦਾਰ ਸਾਹਿਬ, ਸਰਦਾਰ ਜਸਵੀਰ ਸਿੰਘ ਜੀ ਸਿੱਧੂ ਯੂਕੇ ਵਾਲੇ ਔਰ ਫੌਜੀ ਸਿੱਖ ਸਾਡੇ ਵੀਰ ਆਸਟ੍ਰੇਲੀਆ ਵਾਲੇ ਗੁਰਵਿੰਦਰ ਸਿੱਧੂ ਆਸਟ੍ਰੇਲੀਆ, ਲਾਬਾ ਸਿੱਧੂ ਯੂਕੇ, ਨਿੱਕਾ ਸਿੱਧੂ ਯੂਕੇ ਇਹਨਾਂ ਵੱਲੋਂ ਵੱਡੇ ਮਾਣ ਸੰਧੂ ਭਰਾਵਾਂ ਲਈ ਪਹੁੰਚੇ ਹੋਏ ਹੈ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਲਓ ਧਲੇਰ ਵਾਲਾ ਗੁਰੀ ਮੇਰੇ ਵੀਰੋ,
ਤੇ ਤੀਜੀ ਤੀਜੀ ਗਿਆਰਾਂ ਹਜ਼ਾਰ ਦੀ ਪੈ ਰਹੀ ਹੈ, ਗਿਆਰਾਂ ਹਜ਼ਾਰ ਦੀ ਤੀਜੀ ਪੈ ਰਹੀ ਹੈ। ਆਓ ਕਹਿੰਦੇ ਸਰਬ ਆਸਟ੍ਰੇਲੀਆ ਤੇ ਪਾਲ ਆਸਟ੍ਰੇਲੀਆ ਤੇ ਗਗਨ ਰੰਧਾਵਾ, ਉਹਨਾਂ ਵੱਲੋਂ ਦੇ ਦਿਓ ਗਿਆਰਾਂ ਹਜ਼ਾਰ। ਤੇ ਤਿੰਨ ਕਬੱਡੀਆਂ ਕਰਮਵੀਰ ਮਾਨ ਸਾਡਾ ਸਕਾਈ ਇਮੀਗ੍ਰੇਸ਼ਨ ਵਾਲੇ ਭਰਾ, ਉਹਨਾਂ ਵੱਲੋਂ ਤਿੰਨ ਕੌਡੀਆਂ ਤਿੰਨ ਹਜ਼ਾਰ ਦੀਆਂ ਗੁਰੀ ਦੀਆਂ ਹੋਣਗੀਆਂ। ਆਓ ਸਵਰਨਿਆ ਉੱਥੇ ਛੇੜ ਕਹਾਣੀ।
ਆਓ ਸਾਹਮਣੇ KABADDI ਪਈ ਹੋਈ ਮੇਰੇ ਮਿੱਤਰੋ, ਸਿੰਮੂ ਆ ਕੰਗ ਕੱਲੇ ਪਿੰਡ ਵਾਲਾ, ਪਰ ਦੂਜੇ ਬੰਨੇ ਚੀਮਾ ਦੇਖੋ, ਹਰ ਵਾਰ ਨਹੀਂ ਪੁਆਇੰਟ ਮੇਰੇ ਵੀ ਉਸ ਸਮੇਂ ਸਿੰਮੂ ਹੈ ਕੰਗ ਕੱਲੇ ਪਿੰਡ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ KABADDI ਪਾਉਣ ਲਈ ਲਾਟ ਪਿੰਡ ਵਾਲਾ ਕਾਲਾ। ਹੁਣ ਦੇਖਾਂਗੇ ਮੇਰੇ ਵੀ ਮੋਟਰਸਾਈਕਲਾਂ ਦੀ ਦੌੜ ਹੈ, ਸੁਪਰ ਫਾਈਨਲ ਖੇਡਿਆ ਜਾ ਰਿਹਾ। ਸੰਧੂ ਆ ਸ਼ੇਰ ਕਹਾਣੀ
ਆਓ ਅੰਕ ਦਾ ਲਾਟ ਪਿੰਡ ਵਾਲਾ ਸਵਰਨਿਆ, ਕਾਲਾ ਨਹੀਂ।
ਐਮੀ ਰੰਧਾਵਾ,
ਸਾਹਮਣੇ ਤੱਕਾਂਗੇ KABADDI ਪਾਉਣ ਦੇ ਲਈ। ਇੱਕ ਪਾਸੇ ਛੋਟਾ ਟਾਰਜਨ ਫੇਰ ਜੱਫਾ ਲਾ ਗਿਆ, ਚਾਰ ਜਾਫੀ ਮੋਟਰਸਾਈਕਲ
ਐਮੀ ਰੰਧਾਵਾ ਰਿੰਕੂ ਸਿੱਧੂ ਤੇ ਨਾਲ ਇੱਕੀ ਹਜ਼ਾਰ ਹੋਊਗਾ ਸੱਤੂ ਦੇ ਤਿੰਨ ਜੱਫਿਆਂ ਦਾ ਮੇਰੇ ਵੀਰੋ। ਧੰਨਵਾਦ ਵੀਰਾਂ ਦਾ। ਸਾਹਮਣੇ KABADDI ਬਲਕਰਨ ਦੀ ਮੇਰੇ ਵੀਰੋ ਪੈਂਦੀ ਹੋਈ ਹੈ।
ਸਾਹਮਣੇ ਬਲਕਰਨ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਚਾਰ ਜਾਫੀ ਮੋਟਰਸਾਈਕਲ ਤੇ ਛਾਲ ਮਾਰੀ ਬੈਠੇ ਆ। ਆਓ ਦਿੜਬੇ ਵਾਲਾ ਪੰਜਵਾਂ, ਆਓ ਵੇਖੋ ਸੱਤੀ ਦਿੜਬੇ ਵਾਲਾ ਤੇ ਪੰਜ ਜਾਫੀ ਮੋਟਰਸਾਈਕਲ ਤੇ ਛਾਲ ਮਾਰ ਕੇ ਚੜ ਗਏ ਤੇ ਹੁਣ ਟੱਚਾਂ ਤੇ ਆ ਮੋਟਰਸਾਈਕਲ ਗਿਣਿਆ ਜਾਊਗਾ ਜੇ ਨਾ ਕੋਈ ਫੈਸਲਾ ਹੋਇਆ। ਇੱਕੀ ਸੌ ਰੁਪਇਆ ਸਰਬਾ ਆਸਟ੍ਰੇਲੀਆ, ਪਾਲਾ ਆਸਟ੍ਰੇਲੀਆ ਤੇ ਗਗਨ ਰੰਧਾਵਾ, ਉਹਨਾਂ ਵੱਲੋਂ ਮੇਰੇ ਵੀਰੋ ਹਰ ਇੱਕ ਜੱਫੇ ਦਾ ਦਿੜਬੇ ਦਾ ਸਾਹਮਣੇ ਤੱਕਾਂਗੇ।
ਉਧਰ ਹੈਪੀ ਫੌਜੀ, ਹਰਬੰਸ ਫੌਜੀ, ਐਸਪੀ ਫੌਜੀ ਉਹ ਵੀ ਜੁੜਿਆ ਲਾਈਵ, ਧੰਨਵਾਦ। ਹੋ ਸਾਹਮਣੇ ਖਡੂਰ ਸਾਹਿਬ ਦੀ ਧਰਤੀ ਦਾ ਆ ਸੱਤੂ, ਹੋ ਬੱਲੇ ਬੱਲੇ ਕਰਵਾ ਗਿਆ, ਇੱਕ ਜੱਫਾ ਰਹਿ ਗਿਆ ਇੱਕੀ ਹਜ਼ਾਰ ਦਾ ਭਰਾਵਾਂ ਵੱਲੋਂ ਵੱਡਾ ਧੰਨਵਾਦ। ਉਧਰ ਨੋਟਾਂ ਦਾ ਮੀਂਹ ਪੈ ਗਿਆ ਭਾਈ, ਨੋਟ ਚੱਕ ਲਿਓ ਭਰਾ ਬਣ ਕੇ, ਨੋਟ ਚੱਕ ਲਿਓ ਯਾਰ, ਇਦਾਂ ਨਾ ਕਰਿਆ ਕਰੋ, ਉਦਾਂ ਹੱਥ ਤੇ ਫੜਾ ਦਿਆ ਕਰੋ, ਬੜੀ ਮਿਹਰਬਾਨੀ, ਧੰਨਵਾਦ।
ਸਵਰਨੇ ਜੱਫਾ
ਲਓ ਸਾਹਮਣੇ ਬਲਕਰਨ ਦੀ KABADDI ਪੈਂਦੀ ਹੋਈ ਆ ਮੇਰੇ ਵੀਰੋ।
ਸੱਤੂ ਨੇ ਦੋ ਜੱਫੇ ਲਾ ਕੇ ਚਾਰ ਜਾਫੀਆਂ ਨੂੰ ਮੋਟਰਸਾਈਕਲ ਤੋਂ ਲਾਤਾ। ਸੱਤੂ ਖਡੂਰ ਸਾਹਿਬ ਵਾਲਾ ਮੇਰੇ ਵੀਰੋ ਦੋ ਜੱਫੇ ਲਾ ਕੇ ਮੋਟਰਸਾਈਕਲ ਦੀਆਂ ਕਿੱਕਾਂ ਮਾਰਦਾ। ਆਹ ਬਲਕਰਨ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਦੜਵੇ ਵਾਲਾ ਜੱਸਾ, ਇਧਰੋਂ ਕਰਨਵੀਰ ਮਾਨ, ਸਾਡਾ ਕਰਨਵੀਰ ਮਾਨ ਮੇਰੇ ਵੀਰੋ ਸਕਾਈ ਇਮੀਗ੍ਰੇਸ਼ਨ ਵਾਲੇ, ਉਹਨਾਂ ਵੱਲੋਂ ਆਹ KABADDI ਹਰ ਇੱਕ ਗੁਰੀ ਦੀ ਇੱਕ ਹਜ਼ਾਰ ਦੀਆਂ ਤਿੰਨ ਕਬੱਡੀਆਂ। ਆਓ ਮੇਰੇ ਵੀਰੋ ਤਿੰਨ ਹਜ਼ਾਰ ਦੀਆਂ, ਦੋ ਹਜ਼ਾਰ ਫੜਾ ਦਿਓ ਤੇ ਦੋ ਕੌਡੀਆਂ ਪਾ ਗਿਆ, ਇੱਕ ਰਹਿੰਦੀ ਹੈ। ਦੋ ਹਜ਼ਾਰ ਜਿਹੜਾ ਗੁਰੀ ਦੋ ਹਜ਼ਾਰ ਰੁਪਇਆ ਫੜ ਲਿਆ ਗੱਭਰੂਆ। ਸਾਡੇ ਬਾਈ ਕਰਨਵੀਰ ਮਾਨ ਹੋਰੀਂ ਪਹੁੰਚੇ ਨੇ ਸਕਾਈ ਇਮੀਗ੍ਰੇਸ਼ਨ ਵਾਲੇ ਤੇ ਦੋ ਹਜ਼ਾਰ ਤੇ ਉਹ ਫੜਾ ਦਿਓ।
ਹਾਂਜੀ ਦਿਲਬਰ ਰੀਪਲੇ ਹੈਗਾ, ਆ ਰੀਪਲੇ ਆ ਜੀ, ਆਹ ਪੁਆਇੰਟ ਦਾ ਰੀਪਲੇ ਮੰਗਿਆ ਗਿਆ ਖਡੂਰ ਸਾਹਿਬ ਵਾਲਿਆਂ ਵੱਲੋਂ, ਨੋਟ ਕਰਿਓ। ਸਾਹਮਣੇ KABADDI ਸਿੰਮੂ ਕੰਗ ਕੱਲੇ ਪਿੰਡ ਵਾਲਾ ਮੇਰੇ ਵੀਰੋ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਹੁਣ ਦੇਖਾਂਗੇ ਦੜਬੇ ਦੀ ਧਰਤੀ ਦੇ ਚਾਰ ਜਫੀ, ਕਿਹੜਾ ਵੱਧ ਕੇ ਜੱਫਾ ਲਾਊ, ਕਿਹੜਾ ਬੱਲੇ ਬੱਲੇ ਕਰਵਾਊ। ਪਈ ਹੋਈ ਰੇਡ ਤੇ ਜੱਸਾ ਦੜਬੇ ਵਾਲਾ ਫੇਰ ਔਰ ਸਿੰਮੂ ਮੇਰੇ ਵੀਰੋ।
ਏ ਆ ਕੰਗ ਕੱਲੇ ਵਾਲਾ ਸ਼ਿਮੂ ਮੇਰੇ ਵੀਰੋ ਨੰਬਰ ਆਪਣੀ ਟੀਮ ਨੇ ਜੋੜ ਗਿਆ। ਆਓ ਦਸ ਤੇ ਸਾਢੇ ਨੌ, ਅੱਧੇ ਤੇ ਨੰਬਰ ਨਾਲ ਮੁਕਾਬਲਾ ਅੱਗੇ ਵੱਲ ਵਧਦਾ ਹੋਇਆ। ਇੱਕ ਹਜ਼ਾਰ ਦੀ ਕੌਡੀ ਕਰਨਵੀਰ ਮਾਨ ਸਗਾਈ ਇਮੀਗ੍ਰੇਸ਼ਨ ਵਾਲੇ ਉਹਨਾਂ ਵੱਲੋਂ ਗੁਰੀ ਧਲੇਰ ਦੀ ਹੈ। ਸਾਹਮਣੇ ਇੱਕ ਪਾਸੇ ਟਾਰਜਨ ਹੈ ਉਹ ਗੁਰਦਿੱਤਾ, ਇੱਕ ਪਾਸੇ ਟਾਰਜਨ ਹੈ ਉਹ ਗੁਰਦਿੱਤਾ, ਉਹ ਦੂਜੇ ਪਾਸੇ ਧਲੇਰ ਵਾਲਾ ਗੁਰੀ ਹੈ। ਇੱਕ ਪਾਸੇ ਗੁਰਦਿੱਤਾ, ਉਹ ਖਿੱਚੋ ਤੂੰ ਯਾਰੀ ਹੈ, ਉਹ ਧਲੇਰ ਵਾਲਾ ਜੱਟ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਓ ਇੱਕ ਹਜ਼ਾਰ ਦੇ ਦਿਓ ਫਿਰ ਬਾਈ ਕਰਮਵੀਰ ਮਾਨ ਉਹਨਾਂ ਨੂੰ ਬੇਨਤੀ ਹੈ।
ਆਓ ਇੱਕ ਹਜ਼ਾਰ ਦੇ ਦਿਓ, ਪੌਦਾ ਕਰ ਦਿਓ ਮੇਰੇ ਵੀਰੋ, ਸੁਪਰ ਫਾਈਨਲ ਹੈ। ਐਨ ਅੱਡੀ ਚੋਟੀ ਦਾ ਲੱਗਿਆ ਹੋਇਆ ਜ਼ੋਰ, ਲੱਗਦੇ ਜੱਫੇ ਪੈਂਦੀਆਂ ਕਬੱਡੀਆਂ, ਮੋਟਰਸਾਈਕਲਾਂ ਦੀ ਦੌੜ ਮੇਰੇ ਵੀਰੋ। ਮਿੰਟੂ ਸਰਪੰਚਰੀ ਬੀਲੇ ਵਾਲੇ ਸੋਨੀ ਉਰੀ ਉਹ ਕੱਪ ਕਰਵਾ ਰਿਹਾ ਸਾਡੇ ਭਰਾ ਔਰ ਕਾਕਾ ਸਿੱਧੂ ਕੈਨੇਡਾ ਤੋਂ ਲਾਈਵ ਹੈ, ਬਹੁਤ ਬਹੁਤ ਧੰਨਵਾਦ।
ਜਿਹੜਾ ਜਿਹੜਾ
ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ।
ਜਿਹੜਾ ਰੀਪਲੇ ਵਾਲਾ ਨੰਬਰ ਹੈ ਉਹ ਜਿਹੜਾ ਰੇਡਰ ਨੂੰ ਦਿੱਤਾ ਗਿਆ ਹੈ, ਰੀਪਲੇ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ। ਆਓ ਖਡੂਰ ਸਾਹਿਬ ਵਾਲਾ ਪਹਿਲੇ ਟੁੱਟ ਕੇ ਪੈ ਗਿਆ, ਪਰ ਨੰਬਰ ਅੰਕਿਤ ਲਾਟਮੈਂਟ ਵਾਲਾ ਆਪਣੀ ਟੀਮ ਦਿੜਬੇ ਲਈ ਜੋੜਦਾ ਹੋਇਆ। ਦਿੜਬੇ ਦਾ ਹਰ ਇੱਕ ਜੱਫਾ ਸਾਡੇ ਬਾਈ ਸਰਬੀ ਆਸਟ੍ਰੇਲੀਆ, ਪਾਲਾ ਆਸਟ੍ਰੇਲੀਆ, ਗਗਨ ਰੰਧਾਵਾ ਉਹਨਾਂ ਵੱਲੋਂ ਇੱਕੀ ਸੌ ਦਾ ਹੋਣਾ ਹੈ।
ਉਧਰ ਜੱਗਾ ਬੀਲਾ ਯੂ ਐਸ ਏ ਤੇ ਜਗਰੂਪ ਮਝੈਲ ਯੂ ਐਸ ਏ ਵੱਲੋਂ ਟਾਰਜਨ ਦਾ ਇੱਕ ਜੱਫਾ ਇਕਵੰਜਾ ਸੌ ਰੁਪਏ ਦਾ ਹੋਵੇਗਾ। ਹੋ ਸਾਹਮਣੇ KABADDI ਬਲਕਰਨ ਦੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਹੁਣ ਦੇਖਾਂਗੇ ਚਾਰ ਜਾਫੀ ਤਿਆਰ, ਚੀਮਾ ਉਹ ਦੜਬੇ ਵਾਲਾ।
ਏ ਚੀਮਾ ਲੈ ਵੀ ਸੱਤੂ ਖਡੂਰ ਸਾਹਿਬ ਵਾਲਿਆ ਓਏ, ਉਹ ਤੇਥੋਂ ਮੋਟਰਸਾਈਕਲ ਖੋ ਕੇ ਰਾਹ 'ਚ ਖੜਾ ਗਿਆ ਕਿ ਹਲੇ ਘਰੇ ਨਾ ਲੈ ਕੇ ਜਾਈ, ਤੇਰਾ ਮੇਰਾ ਮੁਕਾਬਲਾ ਬਾਕੀ ਹੈ। ਉਹ ਚੀਮਾ ਵੀ ਦੋ ਲਾ ਗਿਆ, ਉਹ ਸੱਤੂ ਨੇ ਚੀਮੇ ਨੂੰ ਮੋਟਰਸਾਈਕਲ ਤੋਂ ਲਾਤਾ, ਉਹ ਤੀਜਾ ਠੋਕਤਾ, ਉਹ ਸੱਤੂ ਨੇ ਮੋਟਰਸਾਈਕਲ ਵਾਲਾ ਉਹ ਤੀਜਾ ਠੋਕਤਾ, ਉਹ ਸੰਧੂਆ ਉਹ ਤੀਜਾ ਠੋਕਤਾ। ਉਹ ਮੁੰਡੇ ਨੇ ਮੋਟਰਸਾਈਕਲ ਦੀ ਸੈਲਫ ਮਾਰ ਕੇ ਪਹਿਲਾ ਗੇਅਰ ਪਾ ਕੇ ਉਹ ਬੀਲੇ ਦੇ ਸਟੇਡੀਅਮ ਚੋਂ ਉਹ ਖਡੂਰ ਸਾਹਿਬ ਨੂੰ ਤੋਰ ਲਿਆ, ਉਹ ਖਡੂਰ ਸਾਹਿਬ ਨੂੰ ਤੋਰ ਲਿਆ। ਆ ਜਾ ਉੱਥੀ ਸਵਰਨਿਆ।
ਉਹ ਕੱਲਾ ਮੋਟਰਸਾਈਕਲ ਨਹੀਂ ਤੋਰਿਆ ਸੰਧੂਆ, ਇੱਕੀ ਹਜ਼ਾਰ ਵੀ ਹੋਰ ਆ ਗਿਆ ਨਾਲ। ਐਮੀ ਸਾਡਾ ਵੀਰ ਰਿੰਕੂ ਸਿੱਧੂ ਤੇ ਜੋਤ ਰੰਧਾਵਾ, ਉਹਨਾਂ ਵੱਲੋਂ ਇੱਕੀ ਹਜ਼ਾਰ ਦਾ ਆ ਤੀਜਾ ਜੱਫਾ ਲੱਗਿਆ। ਔਰ ਸਾਹਮਣੇ ਸਿੰਮੂ ਮੇਰੇ ਵੀਰੋ ਕੰਗ ਕੱਲੇ ਦੀ ਧਰਤੀ ਦਾ KABADDI ਪਾਉਣ ਦੇ ਲਈ ਵਧਿਆ ਹੋਇਆ ਹੈ।
ਲੈ ਵੀ ਤੜਬੇ ਵਾਲੇ, ਲੈ ਵੀ ਤੜਬੇ ਵਾਲੇ ਚੀਮਿਆ ਓਏ, ਉਹ ਤੇਥੋਂ ਮੋਟਰਸਾਈਕਲ ਖੋਲਿਆ। ਸਾਹਮਣੇ ਤੱਕਾਂਗੇ ਇੱਕ ਪਾਸੇ ਸ਼ਿਮੂ ਕੰਕਲੇ ਵਾਲਾ, ਪਰ ਦੂਜੇ ਪਾਸੇ ਆਹ ਸ਼ੈਲੀ ਹੈ ਧਲੇਰ ਵਾਲਾ ਗੁਰੀ ਕੌਡੀ ਪਾਉਂਦਾ। ਇਹ KABADDI, ਇਹ KABADDI ਸਰਬੀ ਆਸਟ੍ਰੇਲੀਆ ਤੇ ਨਾਲ ਪਾਲਾ ਆਸਟ੍ਰੇਲੀਆ, ਗੜ ਰੰਧਾਵਾ ਉਹਨਾਂ ਵੱਲੋਂ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਦੋ।
ਗਿਆਰਾਂ ਹਜ਼ਾਰ ਦੀਆਂ ਦੋ।
ਉਧਰ ਜੱਗਾ ਜੱਗਾ U S A, Jagroop Majhail U S A, ਉਹਨਾਂ ਵੱਲੋਂ ਇਕਵੰਜਾ ਸੌ ਹੋ ਗੁਰਦਿੱਤ ਦੇ ਇੱਕ ਜੱਫੇ ਦਾ ਦਿੱਤਾ ਜਾਣਾ। ਸਾਹਮਣੇ ਗੁਰੀ ਆ ਧਲੇਰ ਪਿੰਡ ਵਾਲਾ ਮੇਰੇ ਵੀਰੋ, ਔਰ ਦਿਲਬਰ ਦਾ ਇਸ਼ਾਰਾ ਕੇ ਪੁਆਇੰਟ ਛੋਟੇ ਟਾਰਜ਼ਨ ਦਾ।
ਤੇ ਤੇ ਛੋਟੇ ਟਾਰਜ ਨੂੰ ਗਿਆਰਾਂ ਹਜ਼ਾਰ ਦੇ ਦਿਓ। ਛੋਟੇ ਟਾਰਜਨ ਆ ਗਿਆਰਾਂ ਹਜ਼ਾਰ ਕਹਿ ਤੇਰੇ ਬਾਈ ਨੂੰ ਗਿਣ ਲੈ ਕੇਰਾਂ। ਸਰਬਾ ਆਸਟ੍ਰੇਲੀਆ, ਪਾਲਾ ਆਸਟ੍ਰੇਲੀਆ, ਗਗੜ ਰੰਧਾਵੇ ਰਾਮ ਵੱਲੋਂ ਗੁਰੀ ਦੇ ਲੱਗਿਆ ਸੀ, ਗਿਆਰਾਂ ਹਜ਼ਾਰ ਫੜ ਲੋ ਕੇਰਾਂ। ਸਾਹਮਣੇ ਬਲਕਰਨ ਮੇਰੇ ਵੀਰੋ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਸਾਨਿਆ ਛੇੜ ਕਹਾਣੀ।
ਆਓ ਸਾਹਮਣੇ ਬਲਕਰਨ ਦੀ KABADDI ਪਈ ਹੋਈ ਆ ਮੇਰੇ ਮਿੱਤਰੋ, ਦੜਬੇ ਵਾਲੇ ਚਾਰ। ਹੋ ਜੱਸੇ ਨੇ ਕੋਸ਼ਿਸ਼ ਕੀਤੀ ਆ, ਕਾਮਯਾਬ ਨਹੀਂ ਹੋਇਆ ਔਰ ਪੁਆਇੰਟ ਸਮੇਂ ਨੌਜਵਾਨ ਵੀ ਆਪਣੀ ਟੀਮ ਵਾਸਤੇ ਜੋੜ ਗਿਆ। ਅੱਜ ਮੋਟਰਸਾਈਕਲ ਵਾਲੀਆਂ ਪੈਂਦੀਆਂ, ਮੋਟਰਸਾਈਕਲ ਵਾਲੇ ਜੱਫੇ ਲੱਗਦੇ ਆ। ਹੁਣ ਦੇਖਾਂਗੇ ਮਾਝੇ ਵੱਲ ਜਾਣਗੇ ਜਾਂ ਮਾਲਵੇ ਚ ਰਹਿਣਗੇ। ਉਹ ਦੇਖੋ ਛੋਟਾ ਟਾਰਜ਼ਨ ਖੇਡ KABADDI ਦਾ ਤੇ ਗੁਰੀ ਧਲੇਰ ਵਾਲਾ ਮੇਰੇ ਵੀਰੋ।
ਏ ਛੋਟਾ ਪਰ ਧਲੇਰ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਦੋਨੋਂ ਨਾਮ ਆਹ ਜੱਗਾ ਯੂ ਐਸ ਏ, ਸ਼ੀਰਾ ਜੌਲ ਕੈਨੇਡਾ, ਉਹਨਾਂ ਵੱਲੋਂ ਇੱਕ ਮੋਟਰਸਾਈਕਲ ਆ ਜਗਰੂਪ ਸਿੱਧੂ ਮਝੈਲ ਮੇਰੇ ਵੀਰੋ, ਆ ਯੂ ਐਸ ਏ ਵਾਲਾ ਜਗਰੂਪ ਸੰਧੂ ਮਝੈਲ ਯੂ ਐਸ ਏ ਵਾਲਾ, ਤੇ ਦੂਜਾ motorcycle Kinda Randhawa U S A, Sharna Thind U S A, ਉਹਨਾਂ ਵੱਲੋਂ ਦਿੱਤਾ ਜਾਣਾ। ਸਾਹਮਣੇ KABADDI ਪਾਉਣ ਦੇ ਲਈ ਬਲਕਰਨ ਅੱਗੇ ਵੱਲ ਵਾਧਾ ਹੋਇਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਜਵਾਨਾ ਪਾ KABADDI. ਕੌਡੀ ਕਿਹਨੇ ਪਾਉਣੀ ਹੈ? ਲਾਠ ਦੀ ਧਰਤੀ ਦਾ ਸੰਧੂਆ ਅੰਕਿਤ ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਅੰਕਿਤ ਆ ਗਿਆ ਮੇਰੇ ਵੀਰੋ, ਲਾਠ ਪਿੰਡ ਵਾਲਾ ਅੰਕਿਤ, ਹਰਿਆਣੇ ਵਾਲਾ ਅੰਕਿਤ KABADDI ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਾ ਹੈ। ਹੋ ਧਾਵਾ ਬੋਲ ਦਿੱਤਾ ਚਾਰ ਜਾਫੀਆਂ ਦੇ ਉੱਪਰ ਮੇਰੇ ਮਿੱਤਰੋ। ਹੁਣ ਦੇਖਾਂਗੇ ਗੁਰਦਿੱਤ ਇੱਕ ਜੱਫਾ ਗਿਆਰਾਂ ਇਕਵੰਜਾ ਸੌ ਦਾ, ਪਰ ਦੇਖਾਂਗੇ ਛੋਟਾ ਗੁਰਦਿੱਤ ਅੱਜ ਵੱਧ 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 ਪੈਂਦਾ।
ਏ ਛੋਟਾ ਗੁਰਦਿੱਤਾ, ਇਹ ਛੋਟਾ ਗੁਰਦਿੱਤ, ਪਰ ਦੂਜੇ ਪਾਸੇ ਲਾਠ ਵਾਲਾ ਅੰਕਿਤ ਹੈ। ਥੋੜਾ ਸਮਾਂ ਬਾਕੀ ਹੈ, ਥੋੜਾ ਸਮਾਂ ਬਾਕੀ ਹੈ। ਆਓ ਬੀਲੇ ਦੇ ਕੱਪ ਦਾ ਅੱਜ ਵੱਖਰਾ ਨਜ਼ਾਰਾ। ਉਹ ਬਲਕਰਨ ਕਲਿਆਣ ਸੁੱਖੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਪਰ ਦੂਜੇ ਪਾਸੇ ਚਾਰ ਹੈ, ਸੱਤੀ ਹੈ। ਉਹ ਕਹਿੰਦੇ ਜੱਸਾ, ਉਹ ਕਹਿੰਦੇ ਸ਼ੈਲੀ, ਉਹ ਕਹਿੰਦੇ ਮੇਰੇ ਵੀਰੋ ਬਾਖੇੜ KABADDI ਦਾ ਧਿਆਨਾ, ਤੇ ਉਹ ਕਹਿੰਦੇ ਚੀਮਾ, ਪਰ ਇਹ ਦਿੜਬੇ ਵਾਲਾ ਜੱਸਾ ਹੈ, ਪਰ ਨੰਬਰ ਬਲਕਰਨ ਕਲਿਆਣ ਸੁੱਖੇ ਵਾਲਾ ਆਪਣੀ ਟੀਮ ਲਈ ਜੋੜ ਗਿਆ। ਕੌਡੀ ਪਾਉਣ ਦੇ ਲਈ ਧਲੇਰ ਵਾਲਾ ਉਹ ਅੱਗੇ ਵੱਲ ਵਾਧਾ ਹੋਇਆ ਸਵਰਨਿਆ।
ਹਾਂਜੀ ਬਾਈ ਰਿੰਕੂ ਵੱਲੋਂ, ਸਾਡੇ ਭਰਾ ਵੱਲੋਂ ਆ ਰੇਡ ਐਮੀ ਰੰਧਾਵਾ ਇੱਕ ਹਜ਼ਾਰ ਰੁਪਏ ਦੀ ਆ ਮੇਰੇ ਵੀਰਿਓ। ਹੋ ਸਾਹਮਣੇ ਧਲੇਰ ਵਾਲਾ ਗੁਰੀ ਇੱਕ ਹਜ਼ਾਰ ਵਾਲੀ KABADDI ਪਾਉਣ ਲਈ ਵੱਧ ਚੁੱਕਾ ਹੈ।
ਤੇ ਤੇ ਇੱਕੀ
ਹੁਣ ਦੇਖਾਂਗੇ ਕੌਣ।
ਤੇ ਇੱਕੀ ਸੌ ਰੁਪਈਆ ਸਾਡੇ ਬਾਈ ਸਰਬਾ ਆਸਟ੍ਰੇਲੀਆ, ਪਾਲਾ ਆਸਟ੍ਰੇਲੀਆ, ਗਗਨ ਰੰਧਾਵਾ, ਉਹਨਾਂ ਵੱਲੋਂ ਇੱਕੀ ਸੌ। ਇਧਰੋਂ ਫੜ ਲੈ ਗੁਰੀ ਧਲੇਰ ਵਾਲਿਆ। ਆਓ ਵੇਖਾਂਗੇ ਕੌਡੀ ਪਾਉਣ ਦੇ ਲਈ ਸ਼ਿਮੂ ਕੰਗ ਕੱਲੇ ਵਾਲਾ ਅੱਗੇ ਵੱਲ ਵਾਧਾ ਹੋਇਆ
ਆਓ ਸਿਮੂਆ ਕੰਗ ਕੱਲੇ ਦੀ ਧਰਤੀ ਦਾ ਮੇਰੇ ਵੀਰਿਓ, ਆ ਰੇਡ ਮਹਿਲਾ ਦਾ ਜਿੱਤਾ ਹਾਰਾ ਵਾਲੀ ਹੋ ਰਹੀ ਹੈ ਅੱਜ ਦੇ ਗ੍ਰੈਂਡ ਫਨਾਲੇ ਦੀ ਮੇਰੇ ਮਿੱਤਰੋ।
ਤੇ ਜਿੱਤ ਹਾਰ।
ਹੁਣ ਦੇਖਾਂਗੇ ਦੜਬੇ ਵਾਲਾ ਕੌਣ ਜਾਂ ਸਿੰਮੂ ਭੱਜੂ।
ਜਿੱਤ ਹਾਰ, ਜਿੱਤ ਹਾਰ, ਜਿੱਤ ਹਾਰ ਦੀ ਕੌਡੀ ਓਏ, ਹੋ ਜਿੱਤ ਹਾਰ ਦੀ ਕੌਡੀ। ਅਠਾਰਾਂ ਸਾਢੇ ਸੋਲਾਂ। ਉਹ ਕਹਿੰਦੇ ਖਡੂਰ ਸਾਹਿਬ ਬੀਲੇ ਦੇ ਕੱਪ ਦੀ ਫਸਟ ਹੈ।
ਹਾਂਜੀ
ਉਹ ਖਡੂਰ ਸਾਹਿਬ ਅੱਜ ਬਾਈ ਜਗਰੂਪ ਸੰਧੂ ਮਜੈਲ ਯੂ ਐਸ ਏ ਨੂੰ ਮੁਬਾਰਕਾਂ ਨੇ, ਜੱਗੇ ਸਿੱਧੂ ਯੂ ਐਸ ਏ ਨੂੰ ਮੁਬਾਰਕਾਂ ਨੇ, ਉਹਨਾਂ ਦੀ ਟੀਮ ਫਸਟ ਹੈ।
ਹਾਂਜੀ, ਉਧਰ ਜਗਰੂਪ ਸਿੱਧੂ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਵੱਲੋਂ ਵੱਡੇ ਮਾਣ ਸੰਧੂ ਭਰਾਵਾਂ ਲਈ ਪੰਜ ਸੌ ਦੇ ਪੁੱਜੇ ਹੈ। ਜਗਰੂਪ ਸਿੰਘ ਜੀ ਸਰਪੰਚ ਸਾਹਿਬ ਦਾ ਵੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ,
ਲੈ ਵੀ ਲੈ ਵੀ ਧੂੜ ਵਾਲਿਆ ਬੈਟਰੇਟਰ ਦੱਸੀ ਗਿਰਾ ਵੈੜਿਆਫੀ ਦਾ ਖਡੂਰ ਸਾਹਿਬ ਵਾਲਾ ਉਹੀ ਹੈ ਜਿਹਨੂੰ ਦੁਨੀਆ ਸੱਤੂ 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 ਕਹਿੰਦੀ ਹੈ, ਸੱਤੂ ਸੱਤੂ ਕਹਿੰਦੀ ਹੈ। ਆਓ ਮੇਰੇ ਵੀਰੋ, ਵੱਡੇ ਮਾਨ ਜਿਹੜੇ ਸਰਬੀ ਸਾਡਾ ਬਈ ਆਸਟ੍ਰੇਲੀਆ ਤੇ ਨਾਲ ਸਾਡਾ ਭਰਾ ਮੇਰੇ ਵੀਰੋ ਤੇ ਪੰਜ ਪੰਜ ਸੌ ਰੁਪਇਆ ਰੈਫਰੀਆਂ ਨੂੰ ਸਰਬੀ ਆਸਟ੍ਰੇਲੀਆ ਤੇ ਨਾਲ ਪਾਲਾ ਆਸਟ੍ਰੇਲੀਆ ਤੇ ਗਗਨ ਰੰਧਾਵਾ ਉਹਨਾਂ ਵੱਲੋਂ ਮੇਰੇ ਵੀਰੋ ਤੇ ਵੱਡੇ ਮਾਨ ਜਿਹੜੇ
ਬਹੁਤ ਬਹੁਤ ਧੰਨਵਾਦ। ਕਾਂਤੀ ਤਾਜੋਕੇ ਵਾਲਾ।
ਤੇ ਸੰਧੂ ਭਰਾਵਾਂ ਲਈ ਪੰਜ ਪੰਜ ਸੌ ਦੇ ਮਾਨ ਜਿਹੜੇ ਸਾਡੇ ਸਰਬੀ ਆਸਟ੍ਰੇਲੀਆ ਤੇ ਪਾਲਾ ਆਸਟ੍ਰੇਲੀਆ ਤੇ ਨਾਲ ਸਾਡਾ ਗਗਨ ਰੰਧਾਵਾ ਉਹਨਾਂ ਵੱਲੋਂ ਸਰ ਨੇ ਪੰਜ ਪੰਜ ਸੌ ਦੇ।
ਹੈਲੋ। ਹਾਂਜੀ, ਕੱਲ ਦਾ ਕਬੱਡੀ ਕੱਪ ਮਹਿਰਾਜ ਦੇ ਵਿੱਚ ਹੈ, ਅਠਾਰਾਂ ਨੂੰ ਜਨ ਸਾਹਿਬ ਗੁੰਮਟੀ, ਤੀਹ ਨੂੰ ਭਦੌੜ।
ਹੈਲੋ, ਇੱਕ ਮਿੰਟ ਜੀ, ਪਹਿਲਾਂ ਬੈਸਟ ਰੇਡਰ ਸੁਣਿਓ, ਕਿੰਨੀਆਂ ਕੌਡੀਆਂ? ਗਿਆਰਾਂ ਕੌਡੀਆਂ ਅੱਠ ਨੰਬਰ ਪ੍ਰਾਪਤ ਕੀਤੇ। ਕਲਿਆਣ ਸੁੱਖੇ ਵਾਲਾ ਬਲਕਰਨ ਮੇਰੇ ਵੀਰੋ ਬੈਸਟ ਰੇਡਰ ਹੈ ਤੇ ਗੁਰੀ ਦੇ ਅੱਠ ਰੇਡਾਂ ਸੱਤ ਨੰਬਰ ਨੇ। ਸੱਤੂ ਖਡੂਰ ਸਾਹਿਬ ਦੇ ਸੱਤ ਟੱਚ ਦੇ ਤਿੰਨ ਜੱਫੇ ਮੇਰੇ ਵੀਰੋ।
ਹੈਲੋ।
ਸਾਡੇ ਸੰਧੂ ਭਰਾਵਾਂ ਲਈ ਵੱਡੇ ਮਾਣ।